ਮਰਾਲਾ ਦੇ ਟ੍ਰੈਫਿਕ ਇੰਚਾਰ ਤਰਨਜੀਤ ਸਿੰਘ ਨੇ ਖੰਨਾ ਮਾਚੀਵਾੜਾ ਰੋਟੇ ਸੜਕ ਦੇ ਵਿਚਾਲੇ ਟੁੱਟੀ ਹੋਈ ਸੜਕ ਕਾਰਨ ਪਏ ਟੋਿਆਂ ਨੂੰ ਮਿੱਟੀ ਅਤੇ ਰੋੜਿਆਂ ਨਾਲ ਭਰਿਆ ਤਾਂ ਜੋ ਕੋਈ ਸਕੂਟਰ ਮੋਟਰਸਾਈਕਲ ਚਾਲਕ ਇਨ੍ਹਾਂ ਟੋਿਆਂ ਵਿੱਚ ਨਾ ਡਿੱਗ ਜਾਵੇ ਟ੍ਰੈਫਿਕ ਇੰਚਾਰਜ ਦੇ ਇਸ ਕੰਮ ਦੀ ਦੁਕਾਨਦਾਰਾਂ ਨੇ ਬੜੀ ਸ਼ਲਾੰਗਾ ਕੀਤੀ ਉਹਨਾਂ ਕਿਹਾ ਕਿ ਇਹ ਕੰਮ ਪੀਵੀਡੀ ਦਾ ਹੈ ਪਰ ਅੱਜ ਇਨਸਾਨੀਅਤ ਦੇ ਨਾਤੇ ਟ੍ਰੈਫਿਕ ਇੰਚਾਰਜ ਨੇ ਇਹ ਟੋਿਆਂ ਨੂੰ ਭਰ ਕੇ ਇਹ ਮਿਸਾਲ ਪੈਦਾ ਕੀਤੀ ਹੈ ਕਿ ਇਨਸਾਨੀਅਤ ਨਾਮ ਦੀ ਵੀ ਕੋਈ चीज ਹੈ ਈਨਾਂ ਮਾ ਤੁਹਾਡੇ ਦਲਾਵਰ ਸਿੰਘ ਕੀ ਕੰਮ ਕਰਦੇ ਆ ਆਟੋ ਚਲਾਉਂਦੇ ਆ ਅ ਅੱਜ ਟੋਏ ਭਰੇ ਜਾ ਰਹੇ ਨੇ ਹਾਂਜੀ ਕਿਵੇਂ ਮਨ ਚ ਆਇਆ ਤੁਹਾਡੇ ਇਹ ਮਨ ਚ ਪਹਿਲਾਂ ਸਾਡੇ ਵੱਡੇ ਪੀਰ ਜਿਹੜੇ ਇੱਥੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਨੇ ਸਾਨੂੰ ਇੱਕ ਦੋ ਦਿਨ ਪਹਿਲਾਂ ਕਿਹਾ ਸੀਗਾ ਵੀ ਆਪਾਂ ਨੇ ਇਹ ਕਰਨਾ ਵੀ ਕੰਮ ਕਰਨਾ ਵੀ ਬਹੁਤ ਜ਼ਰੂਰੀ ਨੇ ਐਕਸੀਡੈਂਟ ਦੇ ਕਾਰਨ ਬਣਦੇ ਨੇ ਇਸ ਲਈ ਮੈਂ ਆਪਣੇ ਸਾਥੀਆਂ ਦੇ ਸਹਿਯੋਗ ਨਾਲ ਨਾਲੇ ਪੁਲਿਸ ਪੀਰਾਂ ਦੇ ਸਹਿਯੋਗ ਨਾਲ ਆਟੋ ਵਾਲੇ ਸਾਰੇ ਤੇ ਈ ਰਿਕਸ਼ਾ ਵਾਲੇ ਵੀ ਉਹਨਾਂ ਦੇ ਸਹਿਯੋਗ ਨਾਲ ਜਿੰਨਾ ਸਾਡੇ ਤੋਂ ਹੋਇਆ ਅਸੀਂ ਉਹਨੇ ਟੋਏ ਭਰੇ ਨੇ ਦਾਹਾਂ ਤੋਂ ਵੀ ਅਸੀਂ ਅੱਗੇ ਵੀ ਦੇਖ ਰਹੇ ਆਂ ਵੀ ਇੱਕ ਦਿਨ ਕੱਢ ਕੇ ਸਾਰੇ 2 ਘੰਟਿਆਂ ਦਾ ਟਾਈਮ ਕੱਢ ਕੇ ਵੀ ਹੋਰ ਵੀ ਟੋਏ ਜਿਹੜੇ 1-2 ਰਹਿ ਗਏ ਨੇ ਉਹ ਵੀ ਭਰੀਏ ਸ਼ਹਿਰ ਦੇ ਵਿੱਚ ਤਾਂ ਕਿ ਜਿਹੜੇ ਹਾਸੇ ਹੋ ਰਹੇ ਨੇ ਨਾ ਇਹ ਕਿੰਨੇ ਕੇ ਸਮੇਂ ਪਹਿਲਾਂ ਦੇ ਪਏ ਹੋਏ ਨੇ ਕੋਈ ਇਹ ਆ ਬਰਸਾਤਾ ਪੈਣ ਕਰਕੇ ਪਏ ਤਾਂ ਹੁਣੇ ਹੀ ਨੇ ਪਹਿਲਾਂ ਥੋੜੇ ਜਿ ਛੋਟੇ ਸੀਗੇ ਹੁਣ ਵੱਧਦੇ ਗਏ ਬਜਰੀ ਨਿਕਲੀ ਗਈ ਟ੍ਰੈਫਿਕ ਜ਼ਿਆਦਾ ਏ ਇਸ ਲਈ بڑے ਟੋਏ ਹੋ ਗਏ ਸੀਗੇ ਕਿਹਦੀ ਕਿਨਾ ਮੈਂ ਅਸੀ ਤਰਨਜੀਤ ਸਿੰਘ ਤਾਪ ਕਨਚਾਰ ਸਮਰਾਲਾ ਅੱਜ ਮਾਨਯੋਗ ਡੀਐਸਪੀ ਸਾਹਿਬ ਅ ਸ਼੍ਰੀ ਕਰਨਵੀਰ ਸਿੰਘ ਪੂਰਜੀ ਦੇ ਨਾਮਾਈਟ ਜਿਹੜੇ ਸੜਕਾਂ ਦੇ ਵਿੱਚ ਟੋਏ ਪੈ ਗਏ ਸੀਗੇ بارش ਦੇ ਕਾਰਨ ਜਿਹੜੇ ਕੀ ਹਾਦਸਿਆਂ ਦਾ ਕਾਰਨ ਬਣ ਰਹੇ ਸੀ ਆ ਕਾਫੀ ਸਮੇਂ ਤੋਂ ਸੜਕ ਨਾ ਬੰਦ ਕਰਕੇ ਇੱਥੇ ਦਿੱਕਤ ਪੈਦਾ ਹੋ ਰਹੀ ਸੀ ਇਸ ਲਈ ਸਾਥੀ ਪਬਲਿਕ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਇਹ ਤੋਏ ਭਰਵਾਏ ਨੇ ਅੱਜ ਤੇ ਅਸੀਂ ਵੀ ਵਾਕਿਆਨੂੰ ਵੀ ਇਹੀ ਅਰਜ਼ਾਇਤ ਕਰਦੇ ਆ ਕਿ ਜੇਕਰ ਤੁਹਾਡੇ ਨੇੜੇ ਤੇੜੇ ਸੜਕ ਦੇ ਉੱਤੇ ਕੋਈ ਟੋਆ ਪਿਆ ਹੋਇਆ ਤਾਂ ਕਿਰਪਾ ਕਰਕੇ ਆਪ ਵੀ ਭਰ ਦਿੱਤਾ ਜਾਵੇ ਕਿਉਂਕਿ ਸਮੇਂ ਦਰਾਂ ਨਹੀਂ ਛੜਕਾ ਮਰਦੀਆਂ ਅਜੇ ਜਦੋਂ ਸਮਾਂ ਆਊਗਾ ਉਸ ਦਰਾਂ ਨਹੀਂ ਸੜਕਾਂ ਬਣਣਗੀਆਂ ਇਹ ਕੱਲਾ ਮੇਨ ਚੌਂਕ ਦੇ ਵਿੱਚ ਇੱਥੇ ਭਰਾਂਗੇ ਤੋਂ ਜਾਂ ਸੂਏ ਕਰਕੇ ਨੀਂ ਸ਼ਹਿਰ ਦਾ ਇਲਾਕਾ ਜਿੰਨਾ ਵੀ ਸਾਡੇ ਏਰੀਏ ਚ ਪੈਂਦਾ ਜਿੱਥੇ-ਜਿੱਥੇ ਵੀ ਕੋਈ ਟੋਏ ਦੀ ਪ੍ਰੋਬਲਮ ਆ ਉੱਥੇ-ਉੱਥੇ ਪਰਵਾ ਰਹੇ ਆ ਜੀ। ਵਿਭਾਗਾਂ ਕੋਈ ਹੋਰ ਆ ਭਰ ਕੀਤੇ ਨਹੀਂ ਕਿਸ ਤਰ੍ਹਾਂ ਦੇ ਮਆਗ ਦੇ ਵਿੱਚ ਆ। ਨਹੀਂ ਦੇਖੋ ਜੀ ਸੇਵਾ ਜੀ ਤਾਂ ਜੀ ਇਹ ਤਾਂ ਸੇਵਾ ਦੇ ਤੌਰ ਤੇ ਪਰਵਾ ਰਿਆ ਵੈਸੇ ਵੀ ਚਲੋ ਸਾਡਾ ਫਰਜ਼ ਬਣਦਾ ਜੀ ਕਿ ਕੋਈ ਹਾਸਾ ਹੋਊਗਾ ਤਾਂ ਫਿਰ ਵੀ ਸਾਨੂੰ ਇਹ ਦੇਖਣਾ ਪਊਗਾ ਇਸ ਲਈ ਕਹਿੰਦੇ ਆ ਵੀ ਟੋਏ ਭਰ ਦਿੱਤੇ ਜਾਣ ਤਾਂ ਕੋਈ ਹਾਸੇ ਤੋਂ ਬਚਾਅ ਹੋ ਸਕਦਾ।